ਰੱਬਾ ਰੱਬਾ ਮੀਂਹ ਵਰਸਾ, ਸਾਡੇ ਕੋਠੇ ਦਾਣੇ ਪਾ। ਪਰ ਜਿਨ੍ਹਾਂ ਦੇ ਸਰ ਤੇ ਮੁਕੰਮਲ ਛੱਤ ਹੀ ਨਹੀਂ, ਉਹਨਾਂ ਦਾ ਕੀ? ਗੁਰਬਤ ਦੀ ਮਾਰ ਝੱਲ ਰਹੀ ਲਾਠੀ ਦਾ ਸਹਾਰਾ ਲੈ ਕੇ ਤੁਰਨ ਵਾਲੀ ਇਹ ਤਰਨ ਤਾਰਨ ਦੀ ਸੋਮਾ ਰਾਣੀ ਹੈ। ਇਹ ਲਾਠੀ ਚੱਲਣ ਵਿੱਚ ਤਾਂ ਸੋਮਾ ਦਾ ਸਹਾਰਾ ਬਣ ਸਕਦੀ ਹੈ, ਪਰ ਉਸ ਦੀ ਮੁਸ਼ਕਲਾਂ ਭਰੀ ਜ਼ਿੰਦਗੀ ਦਾ ਨਹੀਂ। ਕੜਾਕੇ ਦੀ ਇਸ ਠੰਡ ਵਿੱਚ ਕਾਨਿਆਂ ਦੀ ਛੱਤ ਹੇਠਾਂ ਇਕੱਲੀ ਗੁਜ਼ਰ ਬਸਰ ਕਰਨ ਲਈ ਮਜਬੂਰ ਹੈ ਸੋਮਾ ਰਾਣੀ। ਕੁਝ ਸਮਾਂ ਪਹਿਲਾਂ ਹੀ ਅਧਰੰਗ ਦਾ ਸ਼ਿਕਾਰ ਹੋ ਗਈ ਹੈ, ਜਿਸ ਲਈ ਹੁਣ ਦੋ ਵਕਤ ਦੀ ਰੋਟੀ ਕਮਾਉਣਾ ਵੀ ਔਖਾ ਹੋ ਗਿਆ ਹੈ। ਸੋਮਾ ਰਾਣੀ ਨੂੰ ਡਰ ਸਤਾ ਰਿਹਾ ਹੈ ਕਿ ਜੇਕਰ ਅਜਿਹੇ ਵਿੱਚ ਬਰਸਾਤ ਹੋ ਜਾਂਦੀ ਹੈ ਤਾਂ ਖੁੱਲ੍ਹੇ ਅਸਮਾਨ ਤੋਂ ਇਲਾਵਾ ਉਸ ਕੋਲ ਕੋਈ ਹੋਰ ਥਾਂ ਠਿਕਾਣਾ ਨਹੀਂ ਹੈ। ਦੁੱਖਾਂ ਦੀ ਮਾਰੀ ਸੋਮਾ ਮਜਬੂਰਨ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਾ ਰਹੀ ਹੈ।
ਕੀ ਨਾ ਭੈਣ ਜੀ ਤੁਹਾਡਾ?
ਮੇਰਾ ਨਾਂ ਸੋਮਾ।
ਕੀ ਗੱਲ, ਕੀ ਹਾਲਾਤ ਨੇ ਕਰਦੇ ਜੀ?
ਹਾਲਾਤ ਸਾਡੇ ਭਾਜੀ ਇਹੋ ਹੀ ਵੇਖ ਲਓ, ਇਦਾਂ ਹੀ ਆ ਜਿੱਦਾਂ ਅਸੀਂ ਕਰਦੇ ਦਿਹਾੜੀ ਦੱਪਾ ਵਾ ਇੱਦਾਂ। ਫਿਰ ਮੈਂ ਠੀਕ ਨਹੀਂ ਸੀ, ਬੁੱਲਾ ਵੱਜ ਗਿਆ, ਮੇਰੀ ਲੱਤ ਵੀ ਇੱਦਾਂ ਹੋ ਗਈ, ਹੱਥ ਵੀ ਇਸ ਤਰ੍ਹਾਂ ਕਰਕੇ ਹੋ ਗਿਆ ਫਿਰ।
ਤੇ ਆਹ ਘਰ ਵੀ ਤੁਹਾਡਾ ਕੱਚਾ ਸਾਰਾ, ਕੀ ਗੱਲ?
ਘਰ ਸਾਡੇ ਕਮਾਈ ਵਾਲਾ ਨਹੀਂ ਕੋਈ ਹੈਗਾ। ਇਸ ਤਰ੍ਹਾਂ ਕਮਾਈ ਕਰਦੇ ਜਿੰਨੀ ਕੁ ਉਹਨਾਂ ਕੁ ਅਸੀਂ ਖਰਚ ਕਰ ਲੈਂਦੇ, ਇੰਨਾ ਕੁ ਸਭ ਕੁਝ ਹੁੰਦਾ ਤੇ ਨਹੀਂ ਹੋਇਆ। ਕੋਠਾ ਪਿਆ ਹੀ ਨਹੀਂ ਸਾਡੇ ਕੋਲੋਂ। ਨਹੀਂ ਨਹੀਂ, ਸਾਡਾ ਪਿਆ ਹੀ ਨਹੀਂ ਆ।
ਤੇ ਘਰ ਦੇ ਫਿਰ ਰੋਟੀ ਪਾਣੀ ਦਾ ਕਿਵੇਂ ਸਰ?
ਰੋਟੀ ਪਾਣੀ ਪਤਾ ਇੱਦਾਂ ਅੱਗ ਬਾਲ ਕੇ ਇੱਕ ਹੱਥ ਨਾਲ ਪਕਾ ਪਕੂ ਲੈਂਦੀ ਆ। ਸਿਲੰਡਰ ਵੀ ਹੈਗਾ ਸਾਡੇ ਕੋਲ, ਪੈਸਾ ਕੋਲੋਂ ਭਰਾਇਆ ਨਹੀਂ ਜਾਂਦਾ। ਹਾਂਜੀ।
ਤੇ ਬੱਚੇ ਕਿੰਨੇ ਦੇ ਨੇ?
ਬੱਚੇ ਮੇਰੀ ਇੱਕੋ ਹੀ ਕੁੜੀ, ਮੁੰਡਾ ਨਹੀਂ ਕੋਈ ਹੈਗਾ।
ਤੇ ਗੁੱਡੀ ਕਿੱਥੇ?
ਗੁੱਡੀ ਵਿਆਹੀ ਆ।
ਤੇ ਹੁਣ ਤੁਸੀਂ ਇਸ ਤਰ੍ਹਾਂ ਹੀ ਆਪੇ ਇਕੱਲੇ ਗੁਜ਼ਾਰਾ?
ਹਾਂਜੀ।
ਤੇ ਜੇ ਕੋਠਾ ਕਾਠ ਮੀਂਹ ਦੇ ਦਿਨਾਂ 'ਚ ਕਿਵੇਂ ਗੁਜ਼ਾਰਾ ਕਰ?
ਇਦਾਂ ਹੀ ਕਰਦੇ ਆ।
ਕੀ ਮੰਗ ਕਰਦੇ ਸਮਾਜ ਸੇਵੀਆਂ ਤੋਂ?
ਅਸੀਂ ਇਹੋ ਹੀ ਕਰਦੇ ਵੀ ਸਾਡੀ ਦੋ ਵਕਤ ਦੀ ਰੋਟੀ ਪੱਕਦੀ ਜਾਵੇ।
ਠੀਕ ਹੈ।
ਹਾਂਜੀ ਭਾਜੀ, ਇਹ ਆਪਣੇ ਗੁਆਂਢ ਤੋਂ ਹੀ ਹੈ ਜੀ। ਭਾਜੀ, ਇਹਨਾਂ ਦੇ ਨਾ ਹਾਲਾਤ ਬਹੁਤ ਮਾੜੇ ਹੈਗੇ ਨੇ।
ਕੀ ਗੱਲ ਕੀ ਹੈ ਸਾਰੀ?
ਇਹਨਾਂ ਨੂੰ ਬੁੱਲਾ ਵੱਜਾ ਸੀ ਤੇ ਇਹਨਾਂ ਦੇ ਘਰ ਦੇ ਹਾਲਾਤ ਵੀ ਮਤਲਬ ਠੀਕ ਨਹੀਂ ਆ। ਮਤਲਬ ਇਹਨਾਂ ਦੇ ਘਰ ਦੇ ਮਤਲਬ ਜਿੰਨਾ ਕੁ ਲਿਆਉਂਦੇ ਆ, ਉਹਨਾਂ ਕੇ ਖਾ ਲੈਂਦੇ ਆ ਤੇ ਇਹਨਾਂ ਦਾ ਕੋਠਾ ਕਾਠਾ ਵੀ ਨਹੀਂ ਪਿਆ, ਕੋਠਾ ਵੀ ਇਹਨਾਂ ਦਾ ਪੈਣ ਵਾਲਾ ਵਾ।
ਤੇ ਸਰਕਾਰ ਤਾਂ ਆਂਦੀ ਕਿ ਅਸੀਂ ਦਏ ਆ ਸਹੂਲਤਾਂ ਦੇਣ ਦਾ ਗਰੀਬਾਂ ਨੂੰ।
ਸਰਕਾਰ ਨਹੀਂ ਜੀ ਕੋਈ ਵੀ ਸਹੂਲਤ ਇਹਨਾਂ ਨੂੰ ਦਿੰਦੀ ਪਈ। ਹਾਂਜੀ, ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੇ ਆ ਜਿਹੜਾ ਕੋਠਾ ਵੀ ਨਹੀਂ ਅਜੇ ਤੱਕ ਵਿਚਾਰੇ ਪਾਸ।
ਨਹੀਂ ਜੀ ਨਹੀਂ, ਸਰਕਾਰ ਕਹਿ ਦਿੰਦੇ ਆ ਪਰ ਪਾ ਕੇ ਕੋਈ ਵੀ ਨਹੀਂ ਦਿੰਦਾ। ਮੈਂਬਰ ਪੰਚਾਇਤ ਵੀ ਕਹਿੰਦੀ ਆ ਪਰ ਨਹੀਂ, ਉਹਨਾਂ ਦੀ ਕੋਈ ਵੀ ਨਹੀਂ ਮਦਦ ਕਰਦੇ।
ਤੇ ਇਹ ਜਿਹੜੇ ਭੈਣ ਜੀ ਨੇ ਤੁਹਾਡੇ ਗੁਆਂਢ 'ਚ ਰਹਿੰਦੇ ਨੇ, ਕੀ ਨਾਂ ਕੀ ਇਹਨਾਂ ਦਾ ਤੇ ਕੀ ਗੱਲ ਕੀ, ਇਹਨਾਂ ਦੇ ਹਾਲਾਤ ਕੀ?
ਹਾਂਜੀ। ਇਹਨਾਂ ਦਾ ਸੋਮਾ ਵਾ।
ਤੇ ਕੀ ਹਾਲਾਤ ਨੇ ਇਹਨਾਂ ਦੇ?
ਇਹਨਾਂ ਹਾਲ ਬਹੁਤ ਮਾੜੇ ਭਾਜੀ।
ਹੁਣ ਕੀ ਚਾਹੁੰਦੇ ਤੁਸੀਂ ਗਵਾਂਢੀ ਹੋਣ ਦੇ ਨਾਤੇ?
ਇਹਨਾਂ ਕਮਰਾ ਇੱਕ ਪੈ ਜਾਏ ਬਸ, ਅਸੀਂ ਉਹ ਆਨੇ।
ਕਮਰਾ ਸਾਰਾ ਹੀ ਕੱਚਾ ਹੈ?
ਹਾਂਜੀ।
ਤੇ ਮੀਂਹ ਦੇ ਦਿਨਾਂ 'ਚ ਕਿਸ ਤਰ੍ਹਾਂ ਗੁਜ਼ਾਰਾ ਕਰਦੇ?
ਕਈ ਉੱਥੇ ਬਹਿ ਜਾਂਦੀ, ਸਾਡੇ ਲਾਗੇ ਆ ਜਾਂਦੀ, ਕਈ ਇੱਥੇ ਅੰਦਰ ਰਹਿ ਪੈਂਦੀ ਆ।
ਤੇ ਰੋਟੀ ਪਾਣੀ ਕਿਵੇਂ ਪਕਾਉਂਦੇ ਨੇ?
ਵੈਸੇ ਹੀ ਕਈ ਮੈਂ ਕਰਦੀ, ਕਈ ਆਪ ਕਰ ਲੈਂਦੀ ਆਪੇ ਹੱਥ ਨਾਲ।
ਧੀ ਦਾ ਵਿਆਹ ਕਰ ਚੁੱਕੀ ਸੋਮਾ ਦਾ ਕਹਿਣ ਨੂੰ ਪਤੀ ਤੇ ਇੱਕ ਪੁੱਤਰ ਵੀ ਹੈ, ਜਿਨ੍ਹਾਂ ਨੇ ਇਹਨਾਂ ਹਾਲਾਤਾਂ ਵਿੱਚ ਉਸ ਦਾ ਸਹਾਰਾ ਤਾਂ ਕੀ ਬਣਨਾ ਸੀ, ਕਦੇ ਉਸ ਦੀ ਕੋਈ ਖਬਰਸਾਰ ਹੀ ਨਹੀਂ ਲਿੱਤੀ। ਅਜਿਹੇ ਵਿੱਚ ਸਾਰੀਆਂ ਤਕਲੀਫਾਂ ਨੂੰ ਖੁਦ ਤੇ ਹੰਢਾਉਣ ਵਾਲੀ ਸੋਮਾ ਮਦਦ ਦੀ ਉਮੀਦ ਕਰੇ ਵੀ ਤਾਂ ਕਿਸ ਤੋਂ? ਸੋਮਾ ਦੀ ਦਰਦ ਭਰੀ ਦਾਸਤਾਨ ਸੁਣ ਕੇ ਜੇ ਤੁਹਾਡੀ ਅੱਖਾਂ ਵੀ ਨਮ ਹੋ ਗਈਆਂ ਹਨ ਤੇ ਤੁਸੀਂ ਵੀ ਉਸ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਦਿਖ ਰਹੇ ਬੈਂਕ ਅਕਾਊਂਟ ਨੰਬਰ ਜਾਂ ਫੋਨ ਰਾਹੀਂ ਉਸ ਨੂੰ ਸੰਪਰਕ ਕਰ ਸਕਦੇ ਹੋ। ਤਰਨਤਾਰਨ ਤੋਂ Ravinder Singh, Daily Post, Punjab, Haryana, Himachal.